ਤੁਸੀਂ ਦੇਖ ਰਹੇ ਹੋ ਚੌਵੀ Punjab News. ਧੰਨ ਧੰਨ ਭਗਵਾਨ ਸ਼੍ਰੀ ਮਹਾਰਾਜ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧੰਨ ਬਾਬਾ ਗੁਸਾਈ ਦਾਸ, ਬਾਬਾ ਸਵਰਨ ਦਾਸ, ਬਾਬਾ ਗੋਪਾਲ ਦਾਸ ਜੀ ਮਹਾਨ ਯਾਦ ਨੂੰ ਸਮਰਪਿਤ ਬਾਬਾ ਵਾਹਿਗੁਰੂ ਜੀ ਪਿੰਡ ਰਾਜਪੁਰੇ ਵਿਖੇ ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ, ਭਗਵਾਨ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਜਿੱਥੇ ਮੈਡੀਕਲ ਕੈਂਪ ਲਾਇਆ ਗਿਆ, ਉੱਥੇ ਹੀ ਤਿੰਨ ਲੜਕਿਆਂ ਦੇ ਆਨੰਦ ਕਾਰਜ ਵੀ ਕੀਤੇ ਗਏ, ਜਿੱਥੇ ਕਿ ਉਹਨਾਂ ਵੱਲੋਂ ਤਸਵੀਰਾਂ ਵਿੱਚ ਦੇਖਦੇ ਹੋ ਵੱਖ-ਵੱਖ ਸੰਤ ਸੰਪਰਦਾਇਆਂ ਦੇ ਪਹੁੰਚੇ ਹਨ, ਜਿੱਥੇ ਨਿਰਮਲ ਡੇਰਾ ਅਤੇ ਹੋਰ ਮੁਖੀਆਂ ਦੇ ਸਾਹਿਬਾਨ ਵੀ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਸੰਤ ਮਹਾਨ ਬੈਠੇ ਹਨ, ਉੱਥੇ ਮੁਖੀ ਬਾਬਾ ਵਾਹਿਗੁਰੂ ਜੀ ਰਾਜਪੁਰਾ ਡੇਰਾ ਮਸਾਣੀ ਆਪਣਾ ਮਸਾਣੀ ਵੀ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਨੇ ਪਹੁੰਚੇ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਸਮੂਹ ਲੜਕਿਆਂ ਦੇ ਆਨੰਦ ਕਾਰਜ ਤਿੰਨ ਦੇ ਕਰਵਾਏ ਗਏ ਤੇ ਉਹਨਾਂ ਨੂੰ ਸਨਮਾਨ ਵੀ ਦਿੱਤੇ ਗਏ। ਅਤੇ ਇਸ ਮੌਕੇ ਦੇਖਦੇ ਹਾਂ ਦ੍ਰਿਸ਼ ਦੇ ਵਿੱਚ ਸੰਗਤ ਬੈਠੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹਨ, ਜਿਹਦੇ ਕਿ ਸੋਫੇ, ਬੈੱਡ, ਕੂਲਰ, ਫਰਿੱਜ ਹੋਰ ਵਗੈਰਾ ਸਮਾਨ ਦਿੱਤਾ ਗਿਆ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਾਰੇ ਸੰਤ ਮਾਤਾ ਦੇ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਕਰਮ ਸਿੰਘ ਲਹਿਲ, ਸਪੋਰਟਸ ਲੀਗਲ ਬੀਜੇਪੀ ਸੈੱਲ ਪੰਜਾਬ ਪਹੁੰਚੇ ਹੋਏ ਸਨ ਅਤੇ ਆਓ ਸੁਣਾਉਣ ਸੁਣਾਉਣਾ ਉਹਨਾਂ ਨੇ ਵੀ ਕੀ ਕੀ ਕਿਹਾ। ਅਤੇ ਇਸ ਮੌਕੇ ਤਸਵੀਰਾਂ ਦਿਖਾਉਣੇ ਆ ਜੋ ਸਮੂਹ ਕਾਰਜਾਂ ਵਿੱਚ ਬਾਬਾ ਵਾਹਿਗੁਰੂ ਜੀ ਵੱਲੋਂ ਮੁੱਖ ਸੇਵਾ ਵੱਲੋਂ ਲੜਕੀਆਂ ਨੂੰ ਸਨਮਾਨ ਦਿੱਤੇ ਗਏ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਦਿਖਾਉਣੇ ਆ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਲਾਇਆ ਗਿਆ, ਜਿੱਥੇ ਕਿ ਡੇਰਾ ਬਾਬਾ ਗੁਸਾਈਂਦਾਸ ਜੀ ਵੱਲੋਂ, ਮੁਖੀ ਬਾਬਾ ਵਾਹਿਗੁਰੂ ਜੀ ਵੱਲੋਂ ਅੱਖਾਂ ਦੇ ਫ੍ਰੀ ਲੈਂਸ ਪਵਾਏ ਗਏ ਹਨ। ਉੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਖਾਂ ਦਾ ਚੈੱਕਅਪ ਕੀਤੇ ਜਾ ਰਹੇ ਹਨ ਅਤੇ ਦਵਾਈਆਂ ਅਤੇ ਹੋਰ ਐਨਕਾਂ ਵੀ ਉਪਲਬਧ ਕਰਵਾਈਆਂ ਨੇ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੰਗਰ ਦਾ ਵੀ ਅਟੂਟ ਵਰਤਾਏ ਗਏ ਹਨ।
ਸੋ ਬੇਨਤੀ ਹੈ ਭਾਈ, ਹੋਣ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਤੇ ਪੰਡਾਲ ਅਸੀਂ ਬੋਲ ਰਹੇ ਹਾਂ ਸਟੇਜ ਤੇ, ਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਭਾਈ।
ਸਾਡਾ ਬੇੜਾ ਦੀਗਾ ਪਾਰ ਕਰੀ, ਸਾਡਾ ਬੇੜਾ ਦੀਗਾ ਪਾਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਡੁੱਬਦੇ।
ਕਨਖਲ ਔਰ ਸ਼੍ਰੀ ਮਹੰਤ ਬਾਬਾ ਹਾਕਮ ਸਿੰਘ ਜੀ ਗੰਡੇਵਾਲ, ਜਨਰਲ ਸਕੱਤਰ, ਨਿਰਮਲ ਮਹਾਮੰਡਲ ਪੰਜਾਬ ਭਾਰਤ ਵਿਸ਼ਵ, ਔਰ ਮਹੰਤ ਬਾਬਾ ਚਮਕੌਰ ਸਿੰਘ ਜੀ, ਪ੍ਰਧਾਨ, ਨਿਰਮਲ ਮਾਲਵਾ ਸਾਧੂ ਸੰਘ, ਮਹੰਤ ਕੇਵਲ ਕਿਸ਼ਨ ਜੀ ਮਹਾਰਾਜ, ਮਹੰਤ ਹਰਬੰਸ ਸਿੰਘ ਚੀਮਾ ਸਾਹਿਬ ਜੀ, ਮਹੰਤ ਵਿਕਰਮਜੀਤ ਸਿੰਘ ਚੀਮਾ, ਮਹੰਤ ਜਤਿੰਦਰ ਸਿੰਘ ਲੋਹਗੜ੍ਹ, ਮਹੰਤ ਸੁਖਵਿੰਦਰ ਸਿੰਘ, ਗਿਆਨੀ ਸੁਰਜੀਤ ਸਿੰਘ, ਇਹਨਾਂ ਸਾਰੇ ਸਾਧੂਆਂ ਦਾ ਸ਼੍ਰੀ ਮਹੰਤ ਬਾਬਾ ਵਾਹਿਗੁਰੂ ਸਿੰਘ ਜੀ, ਸ਼੍ਰੀ ਉਦਾਸੀਨ ਅਖਾੜਾ ਰਾਜਪੁਰਾ ਮਸਾਣੀ ਤੋਂ ਪ੍ਰਧਾਨ ਸ਼੍ਰੀ ਅੰਤਰ ਰਾਜੀ, ਉਹਨਾਂ ਵੱਲੋਂ ਜੀਓ ਆਇਆਂ ਔਰ ਧੰਨਵਾਦ ਕੀਤਾ ਜਾਂਦਾ ਹੈ। ਸੋ ਆਓ ਕੁਝ ਸਮਾਂ ਬੇਨਤੀ ਹੈ ਸ਼੍ਰੀ ਮਹੰਤ ਬਾਬਾ ਰੇਸ਼ਮ ਸਿੰਘ ਜੀ ਮਹਾਰਾਜ ਜੀ ਨੂੰ ਕਿ ਮਹੰਤ ਬਾਬਾ ਹਾਕਮ ਸਿੰਘ ਜੀ ਨੂੰ ਬੇਨਤੀ ਹੈ ਕਿ ਕੁਝ ਸਮਾਂ ਆਪਣੇ ਪ੍ਰਵਚਨ ਦੇ ਨਾਲ ਸੰਗਤਾਂ ਨੂੰ ਕਿਰਤਾਰਥ ਕਰਨ, ਨਿਹਾਲ ਕਰਨ ਜੀ। ਬਾਬਾ ਹਾਕਮ ਸਿੰਘ ਜੀ, ਜਨਰਲ ਸਕੱਤਰ, ਨਿਰਮਲ ਮਹਾਮੰਡਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੁਨੀਆ ਲਈ, ਲੋਕਾਂ ਦੇ ਭਲੇ ਲਈ, ਸੰਸਾਰ ਦੇ ਭਲੇ ਲਈ ਜਿਉਂਦਾ। ਉਹਦਾ ਆਉਣਾ ਸੰਸਾਰ ਦੇ ਭਲੇ ਲਈ ਹੈ। ਪਰਉਪਕਾਰ ਨਿਤ ਚਿਤਵਤੇ ਨਾਹੀ ਕਿਛ ਕੋਚ। ਸਾਧੂ ਆ ਜਿਹੜਾ ਨਾ, ਉਹ ਨਿਤ ਪਰਉਪਕਾਰ ਹੀ ਚਿਤਵਦਾ ਰਹਿੰਦਾ ਮਨ ਦੇ ਵਿੱਚ। ਬਾਬਾ ਵਾਹਿਗੁਰੂ ਸਿੰਘ ਜੀ ਉੱਠਣ ਸਾਰ ਭਲੇ ਭਲਾ ਸੋਚਦੇ ਆ ਦੁਨੀਆ ਦਾ। ਅੱਜ ਮੈਂ ਮੁੰਡੇ ਦਾ ਆਹ ਕਰਨਾ, ਅੱਜ ਮੈਂ ਰਿਸ਼ਤੇਦਾਰਾਂ ਦਾ ਆਹ ਕਰਨਾ, ਅੱਜ ਮੈਂ ਉਹ ਜ਼ਮੀਨ ਐਂ ਕਰਨੀ ਆ, ਅੱਜ ਮੈਂ ਫਲਾਣੇ ਥਾਂ ਜਾਣਾ, ਰਿਸ਼ਤੇਦਾਰੀ 'ਚ ਜਾਣਾ। ਪਰ ਮਹਾਂਪੁਰਖ ਬਾਬਾ ਵਾਹਿਗੁਰੂ ਸਿੰਘ ਦਾ ਕੀ ਲੋਚਣਾ? ਪਰਉਪਕਾਰ ਨਿਤ ਚਿਤਵਤੇ ਨਾਹੀ ਕਿਸ ਕੋਚ। ਉਹ ਨਿਤ ਫਿਰ ਉੱਠਣ ਸਾਰ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਕਿ ਅੱਜ ਕਿਹੜਾ ਕਾਰਜ ਕਰਨਾ, ਆਹ ਧਰਮ ਦਾ ਕਾਰਜ ਕਰਨਾ ਜੋ ਅੱਜ ਕਰ ਰਹੇ ਆ। ਉਹ ਉੱਠ ਕੇ ਇਹ ਵੇਖਦੇ ਆ ਕਿ ਅੱਜ ਮੈਂ ਨੌਜਵਾਨਾਂ ਨੂੰ ਨਸ਼ਿਆਂ ਤੋਂ। ਮੇਰਾ ਭਾਵ ਕਹਿਣ ਤੋਂ ਇਹ ਆ ਵੀ ਸਾਧੂ ਤਾਂ ਭਾਈ ਐਡੇ ਦਿਆਲੂ ਹੁੰਦੇ ਆ ਬਾਬੇ ਵਾਹਿਗੁਰੂ ਸਿੰਘ ਵਰਗੇ। ਉਹ ਨਾਲੇ ਉਹ ਮਾੜੇ ਕਰਮ ਕਰਦਾ ਸੀ, ਪਰ ਉਹ ਉਸ ਤੋਂ ਬਾਅਦ ਵੀ ਸਾਧੂ ਫਿਰ ਉਹਦਾ ਭਲਾ ਕੀਤਾ।
ਪ੍ਰਕਾਸ਼ ਦਿਹਾੜੇ ਤੇ ਇਕੱਤਰਿਤ ਹੋਈ ਸਾਰੀ ਸਾਧ ਸੰਗਤ ਜੀ ਨੂੰ ਮੇਰੇ ਵੱਲੋਂ ਦੋਨੇ ਹੱਥ ਜੋੜ ਕੇ ਫਤਿਹ ਹੈ ਜੀ। ਆਓ ਸਾਰੇ ਇੱਕ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬਹੁਤ ਨਾਚੀਜ਼ ਅੱਜ ਇੰਨੇ ਮਹਾਨ ਸ਼ਖਸੀਅਤਾਂ ਉਰੇ ਸਾਧੂ ਸੰਤ ਮਹਾਤਮਾ ਸਾਰੇ ਬੈਠੇ ਐ, ਮੈਨੂੰ ਨਹੀਂ ਲੱਗਦਾ ਕਿ ਮੈਂ ਇੰਨਾ ਭਾਗਸ਼ਾਲੀ ਪਹਿਲਾਂ ਕਦੇ ਇਹ ਦਿਨ ਮੇਰੇ ਲਈ ਆਇਆ ਹੋਊ। ਮੇਰੇ ਵਾਲਾ ਦਿਨ ਹੈ ਕਿ ਇੰਨੇ ਮਹਾਨ ਪੁੱਜੇ ਹੋਏ ਸਾਧੂ ਸੰਤ ਉਰੇ ਇਕੱਤਰਿਤ ਹੋਏ ਤੇ ਮੈਨੂੰ ਇਹਨਾਂ ਦੇ ਵਿੱਚ ਬੋਲਣ ਦਾ ਤੇ ਆਪਣੀ ਆਵਾਜ਼ ਰੱਖਣ ਦਾ ਮੌਕਾ ਮਿਲ ਰਿਹਾ ਹੈ। ਉਹ ਕਹਿੰਦੇ ਨੇ ਵੀ ਇੱਕ ਸੰਤ ਮਹਾਪੁਰਸ਼ ਦੀ ਜੇ ਇੱਕ ਨਿਗਾਹ ਵੀ ਸਵੱਲੀ ਤੁਹਾਡੇ ਵੱਲ ਹੋ ਜੇ, ਤੁਹਾਡੀਆਂ ਕੁੱਲਾਂ ਤਾਰ ਦਿੰਦੀ ਹੈ। ਆਪਾਂ ਇਹਨਾਂ ਦੀ, ਚਲੋ ਮੇਰੀ ਬਾਬਾ ਜੀ ਨਾਲ ਸਾਂਝ ਵੀ ਹੈ, ਸਾਡਾ ਪਿਆਰ ਵੀ ਹੈ, ਤੇ ਜਿਹੜੀ ਚੀਜ਼ ਮੈਨੂੰ ਬਾਬਾ ਜੀ ਬਾਰੇ ਸੇਵਾ ਭਾਵਨਾ, ਅੱਜ ਬਾਬਾ ਜੀ ਨੇ ਉਰੇ ਤਿੰਨ ਜੋੜਿਆਂ ਦੇ ਵਿਆਹ ਵੀ ਕਰਵਾਏ ਤੇ ਮੈਨੂੰ ਦੱਸ ਰਹੇ ਸੀਗੇ ਕਿ ਕੁਛ ਕੁ ਸਾਡੇ ਲਾੜਾ ਜੀ ਲੇਟ ਹੋ ਗਏ, ਕੋਈ ਗੱਡੀ ਦੀ ਖਰਾਬੀ ਆ ਗਈ, ਤੇ ਅੱਖਾਂ ਦਾ ਫ੍ਰੀ ਕੈਂਪ ਵੀ ਲਾਇਆ। ਇਹ ਬਾਬਾ ਜੀ ਦੀ ਲੰਬੀ ਸੋਚ ਨੂੰ ਦਰਸਾਉਂਦਾ ਹੈ ਤੇ ਸਮਾਜ ਪ੍ਰਤੀ ਸੇਵਾ ਭਾਵਨਾ ਨੂੰ ਦਰਸਾਉਂਦਾ ਹੈ। ਅੱਜ ਕਲਯੁਗ ਦਾ ਦੌਰ ਹੈ, ਬਹੁਤ ਘੱਟ ਬੰਦੇ ਇਹੋ ਜਿਹੇ ਹੋਣਗੇ ਜੋ ਕਿਸੇ ਬਾਰੇ ਸੋਚਣ ਨੂੰ ਵੀ ਵੀ ਇਹ ਹਰ ਸਾਲ ਇਹੋ ਜਿਹਾ ਉਪਰਾਲਾ ਕਰਦੇ ਨੇ ਤੇ ਹਰ ਸਾਲ ਲੱਖਾਂ ਲੋਕਾਂ ਦੀ ਜ਼ਿੰਦਗੀ ਆਬਾਦ ਕਰਦੇ ਨੇ ਤੇ ਜਿਹੜੇ ਲੋੜਵੰਦ ਜੋੜੇ ਹੁੰਦੇ ਨੇ ਉਹਨਾਂ ਦਾ ਵੀ ਘਰ ਵਸਾਉਂਦੇ ਨੇ। ਮੈਂ ਆਪਣੇ ਤੌਰ ਤੇ ਮੈਂ ਇੱਕ ਖੜਾ ਖਿਡਾਰੀ ਵੀ ਰਿਹਾ, ਮੈਂ ਦੇਖਿਆ ਵੀ ਜਿੰਨੀ ਬੰਦੇ ਨੂੰ ਮਿਹਨਤ ਦੀ ਲੋੜ ਹੁੰਦੀ ਹੈ ਜ਼ਿੰਦਗੀ 'ਚ, ਉਹ ਤੋਂ ਵੱਧ ਕਾਮਯਾਬੀ ਲਈ ਦੁਆਵਾਂ ਦੀ ਲੋੜ ਹੁੰਦੀ ਹੈ। ਤੇ ਸਾਧੂ ਸੰਤ ਇੱਕ ਐਸੀ ਅਕਾਲ ਪੁਰਖ ਦੀ ਛੱਤ ਔਰ ਸੰਤ ਦਾ ਹੱਥ ਵੀ ਤੁਹਾਨੂੰ ਲੱਗ ਜੇ, ਤੁਹਾਡਾ ਬੇੜਾ ਪਾਰ ਲਾ ਸਕਦਾ ਹੈ। ਸੋ ਮੈਂ ਉਰੇ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਬਾਬਾ ਜੀ ਵੱਲੋਂ, ਗੁਸਾਈ ਦਾਸ ਜੀ ਦੇ ਜਗ੍ਹਾ ਵੱਲੋਂ ਧੰਨਵਾਦ ਕਰਦਾ ਤੇ ਮੈਂ ਚਾਹੁੰਦਾ ਕਿ ਸਾਰੇ ਉਰੇ ਜਿੰਨੇ ਵੀ ਆਏ ਹੋ, ਲੰਗਰ ਸਾਰੇ ਛਕ ਕੇ ਜਾਇਓ ਤੇ ਆਸ਼ੀਰਵਾਦ ਜ਼ਰੂਰ, ਇੰਨੇ ਮਹਾਨ ਸਾਧੂ ਸੰਤ ਬੈਠੇ ਐ, ਜ਼ਰੂਰ ਆਸ਼ੀਰਵਾਦ ਲੈ ਕੇ ਜਾਇਓ। ਧੰਨਵਾਦ।
ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ
ਹਾਂਜੀ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ,
ਦਰ ਫਕੀਰਾਂ
ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ
ਤੇਰਾ ਦਿੱਤਾ ਖਾਬਰਾ, ਤੂੰ ਦਾਤਾ ਤੇ ਤੇਰਾ ਦਿੱਤਾ ਖਾਬਰਾ। ਗੁਰਾਂ ਦੇ ਕੋਲ ਲੈ ਲਈਏ, ਗੁਰਾਂ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀ।
ਪਹਿਲਾਂ ਅੱਗੇ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆਖਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਮੈਂ ਸਭ ਬਜਾਈ ਛੋੜਿਆ, ਉਸਤਤ ਨਿੰਦਾ ਬਾਣੀ ਬ੍ਰਹਮਾ ਵੇਦ ਧਰਮ ਦਿਰੜੋ, ਪਾਪ ਤਜਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲ ਵਿਖ ਪਾਪ ਮਨ ਹੋਏ ਹਉਮੈ ਮੈਲ ਗਵਾਇਆ ਬਲ ਰਾਮ ਜੀਓ। ਨਿਰਮਲ ਕੋ ਪਾਇਆ ਹਰ ਗੁਣ ਗਾਇਆ, ਵੇਖੈ ਰਾਮ ਹਜ਼ੂਰੇ। ਹਰ ਅੰਗਦ ਮੁਕਾਮ ਪਸਾਰਿਆ ਸਾਮੀ, ਸਰਬ ਰਹਿਆ।
ਮੈਂ ਜੀ ਅੱਜ ਸਾਨੂੰ ਸੇਵਾ ਮੌਕਾ ਮਿਲੇਗਾ ਡੇਰਾ ਬਾਬਾ ਗੁਸਾਈ ਦਾਸ ਜੀ ਦਾ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਵਾਹਿਗੁਰੂ ਜੀ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕੀਤੇ ਜਾਂਦੇ ਨੇ, ਕੰਨਿਆਵਾਂ ਦੇ ਵਿਆਹ ਤੇ ਲੋੜਵੰਦਾਂ ਨੂੰ ਮੈਡੀਕਲ ਸਹੂਲਤਾਂ ਤੇ ਅੱਖਾਂ ਦੇ ਫ੍ਰੀ ਕੈਂਪ ਵੀ ਲਾਏ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਕੀ ਕਹੋਗੇ ਇਸ ਬਾਰੇ?
ਹਾਂਜੀ। ਅੱਜ ਸ਼੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਉੱਤੇ ਜਿਹੜਾ ਇਹਨਾਂ ਨੇ ਵਾਹਿਗੁਰੂ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਧਰਮ ਕਰਮ ਦੇ ਕੰਮ ਇਹ ਹਮੇਸ਼ਾ ਧਰਮ ਕਰਮ ਦੇ ਕੰਮ ਕਰਨ 'ਚ ਹਮੇਸ਼ਾ ਅੱਗੇ ਰਹਿੰਦੇ ਨੇ ਅਤੇ ਪ ਪਹਿਲ ਪਹਿਲ ਦੇ ਆਧਾਰ 'ਤੇ ਸਾਰਾ ਕੁਛ ਕਰਦੇ ਨੇ। ਉਰੇ ਅੱਜ ਬਹੁਤ ਸਾਰੀਆਂ, ਮੈਨੂੰ ਤਾਂ ਉਰੇ ਬਹੁਤ ਸੁਭਾਗ ਪ੍ਰਾਪਤ ਹੋਇਆ, ਬਹੁਤ ਸ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਉਰੇ ਆਈਆਂ ਨੇ ਅਤੇ ਜਿਹੜੇ ਆਪਣੇ ਨਿਰਮਲ ਅਖਾੜਾ ਪਟਿ ਇੱਥੇ ਬਹੁਤ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ। ਨਿਰਮਲਾ ਅਖਾੜਾ ਹਰਿਦੁਆਰ ਤੋਂ ਮਹਾਂਪੁਰਸ਼ ਰੇਸ਼ਮ ਸਿੰਘ ਜੀ ਨੇ ਉਰੇ ਉਚੇਚੇ ਤੌਰ 'ਤੇ ਪਹੁੰਚ ਕੇ ਜਗ੍ਹਾ ਦਾ ਮਾਨ ਸਨਮਾਨ ਵਧਾਇਆ ਹੈ ਅਤੇ ਅੱਜ ਉਰੇ ਤਿੰਨ ਜੋੜਿਆਂ ਦੇ ਵਿਆਹ ਵੀ ਕੀਤੇ ਗਏ ਨੇ ਅਤੇ ਅੱਖਾਂ ਦਾ ਫ੍ਰੀ ਕੈਂਪ ਵੀ ਲਾਇਆ ਗਿਆ ਹੈ ਵਾਹਿਗੁਰੂ ਜੀ ਵੱਲੋਂ। ਅਤੇ ਇਹ ਵਾਹਿਗੁਰੂ ਜੀ ਦਾ ਬਹੁਤ ਨੇ ਨੇਕ ਉਪਰਾਲਾ ਹੈ ਅਤੇ ਇਹੀ ਇਹਨਾਂ ਦੀ ਉੱਚੀ ਸੋਚ ਨੂੰ ਦਰਸਾਉਂਦਾ ਅਤੇ ਸਮਾਜ ਭਲਾਈ ਦੇ ਕੰਮਾਂ ਲਈ ਸਾਨੂੰ ਅਤੇ ਸਾਡੇ ਵਰਗੇ ਯੂਥ ਨੂੰ ਵੀ ਬਹੁਤ ਪ੍ਰੇਰਿਤ ਕਰਦਾ ਜੀ। ਧੰਨਵਾਦ।
ਹਾਂਜੀ ਹਾਂਜੀ ਬਾਬਾ ਜੀ, ਅਹ ਬਾਬਾ ਜੀ ਅੱਜ ਪਹੁੰਚੇ ਹੋ, ਬਾਬਾ ਵਾਹਿਗੁਰੂ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਪ੍ਰੋਗਰਾਮ ਕਰਾ ਰਹੇ ਨੇ ਸ- ਸੇਵਾਦਾਰ ਦਾ, ਕਿਵੇਂ ਕਹੋਗੇ, ਕੀ ਦੱਸੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਹੁਤ ਹੀ ਮਹਾਂਪੁਰਖਾਂ ਦੀ ਤਪੋਸਥਲੀ ਡੇਰਾ ਗੁਸਾਈ ਦਾਸ ਵਿਖੇ ਮਹਾਂਪੁਰਖ ਧਰਮ ਦੀ ਮੂਰਤ, ਤਿਆਗ ਦੀ ਮੂਰਤ, ਬੰਦਗੀ ਵਾਲੇ ਮਹਾਂਪੁਰਖ ਬਾਬਾ ਵਾਹਿਗੁਰੂ ਸਿੰਘ ਜੀ ਦੇ ਸੱਦੇ ਤੇ ਅੱਜ ਡੇਰਾ ਗੁਸਾਈ ਦਾਸ ਵਿਖੇ ਜੋ ਇੱਕ ਪਰਉਪਕਾਰ ਦਾ ਕਾਰਜ ਬੱਚੀਆਂ ਦੇ ਵਿਆਹ ਕੀਤੇ ਜਾ ਰਹੇ ਹੈ, ਇਸ ਸੁਭਾਗੇ ਸਮੇਂ ਤੇ ਅੱਜ ਨਿਰਮਲ ਭੇਖ ਦੇ ਨਿਰਮਲ ਭੇਖ ਭੂਸ਼ਣ ਪੰਚਾਇਤੀ ਅਖਾੜਾ ਨਿਰਮਲਾ ਡੇਰਾ ਧਰਮ ਧਜਾ ਪਟਿਆਲਾ ਦੇ ਸ੍ਰੀਮਾਨ ਸਾਹਿਬ ਬਹੁਤ ਹੀ ਸਤਿਕਾਰਤ ਸੰਤ ਸ਼ਖਸੀਅਤ ਸੰਤ ਬਾਬਾ ਰੇਸ਼ਮ ਸਿੰਘ ਜੀ, ਹੋਰ ਵੀ ਸੰਤ ਮੰਡਲੀ ਇਸ ਸ਼ੁਭ ਸਮੇਂ ਤੇ ਇੱਥੇ ਪਹੁੰਚੀ ਹੈ। ਜੋ ਬੜੇ ਵੱਡੇ ਮਹਾਂਪੁਰਖ ਬਾਬਾ ਵਾਹਿਗੁਰੂ ਸਿੰਘ ਦਾ ਇਹ ਪਰਉਪਕਾਰ ਦਾ ਕਾਰਜ ਹੈ, ਕਿਉਂਕਿ ਮਹਾਂਪੁਰਖਾਂ ਪ੍ਰਥਾਏ ਸਤਿਗੁਰੂ ਨੇ ਕਿਹਾ, ਪਰਉਪਕਾਰ ਨਿਤ ਚਿਤਵਤੇ ਨਾਹੀ ਕਿਛ ਪੋਚ, ਕਿ ਮਹਾਂਪੁਰਖ ਹਰ ਸਮੇਂ ਪਰਉਪਕਾਰ ਹੀ ਲੋਚਦਾ ਰਹਿੰਦਾ ਹੈ, ਪਰਉਪਕਾਰ ਦੇ ਕਾਰਜਾਂ ਪ੍ਰਤੀ ਹੀ ਸੋਚਦਾ ਰਹਿੰਦਾ ਹੈ। ਉਹਨਾਂ ਦੀ ਜਿਹੜੀ ਸੋਚ ਹੁੰਦੀ ਆ ਪਰਉਪਕਾਰ ਦੀ ਦੇ ਕਾਰਨ ਕਰ ਹੁੰਦੀ ਹੈ, ਕਿਉਂਕਿ ਮਹਾਂਪੁਰਖ ਇਸ ਸੰਸਾਰ ਤੇ ਆਉਂਦੇ ਹੀ ਪਰਉਪਕਾਰ ਵਾਸਤੇ ਹੈ। ਸੰਤ ਨਾਮ ਹੀ ਪਰਉਪਕਾਰ ਦਾ ਹੈ। ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਇਹ ਮਹਾਂਪੁਰਖ ਬਾਬਾ ਵਾਹਿਗੁਰੂ ਸਿੰਘ ਜੀ ਬੜੇ ਪਰਉਪਕਾਰੀ ਸਾਧੂ ਨੇ, ਬੜੇ ਹੀ ਜੀਵਨ ਵਾਲੇ, ਕਮਾਈ ਵਾਲੇ, ਬੰਦਗੀ ਵਾਲੇ ਸਾਧੂ ਆ, ਜਿਹੜੇ ਆਏ ਸਾਲ ਕਦੇ ਤਿੰਨ ਬੱਚੀਆਂ, ਕਿਤੇ ਚਾਰ, ਪੰਜ, ਸੱਤ, ਦਸ ਬੱਚਿਆਂ ਦੇ ਵਿਆਹ ਕਾਰਜ ਇਹ ਕਰਦੇ ਆ ਲੋੜਵੰਦਾਂ ਦੇ। ਉਹਨਾਂ ਨੂੰ ਲੋੜ ਅਨੁਸਾਰ ਬਹੁਤ ਹੀ ਵਧੀਆ ਜਿਹੜਾ ਉਹਨਾਂ ਦੇ ਜੀਵਨ ਦੇ ਵਿੱਚ ਲੋੜ ਆ ਉਹ ਸਮਾਨ ਵੀ ਦਿੰਦੇ ਆ, ਜਿਵੇਂ ਸੋਫੇ ਨੇ, ਬੈੱਡ ਨੇ, ਹੋਰ ਵੀ ਜਿਹੜੇ ਨਿੱਤ ਦੇ ਉਹਨਾਂ ਨੂੰ ਲੋੜ ਹੁੰਦੀ ਹੈ, ਚਾਹੇ ਉਹ ਮਸ਼ੀਨਾਂ ਨੇ ਕੱਪੜੇ ਧੋਣ ਵਾਲੀਆਂ ਜਾਂ ਕੋਈ ਹੋਰ ਵੀ ਲੋੜ ਦੇ ਕਾ ਦੇ ਕਾ ਲੋੜ ਉਹ ਚੀਜ਼ਾਂ ਨੂੰ ਦਿੰਦੇ ਹੈ। ਮਹਾਂਪੁਰਖ ਦੀ ਬੜੀ ਵੱਡੀ ਕਮਾਈ ਹੈ ਇਹ ਕਾਰਜ, ਕਿਉਂਕਿ ਇੱਕ ਸੰਤ ਹੀ ਕਰ ਸਕਦਾ। ਅਸੀਂ ਲੋਕ ਇੱਕ ਅੱਧਾ ਵਿਆਹ ਕਰਕੇ ਬੜਾ ਔਖੇ ਹੋ ਜਾਂਦੇ ਹਾਂ, ਪਰ ਮਹਾਂਪੁਰਖ ਤਾਂ ਆਏ ਸਾਲ ਗਿਣਤੀ ਨਹੀਂ ਹੁੰਦੀ ਕਿ ਕਿੰਨੇ ਪਰਉਪਕਾਰ ਦੇ ਕਾਰਜ ਕਰਦੇ ਆ। ਉੱਥੇ ਇਕੱਲੇ ਵਿਆਹਾਂ 'ਤੇ ਨਹੀਂ, ਹੋਰ ਵੀ ਜੋ ਸੰਗਤਾਂ ਅੱਜ ਦੇਖਦੇ ਨੇ ਕਿ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗਰਸੀ ਹੋਈ ਹੈ। ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਉਸ ਪਾਸੇ ਉਹਨਾਂ ਨੂੰ ਪ੍ਰੇਰਨਾ ਅਤੇ ਵਾਤਾਵਰਨ ਦੀ ਸ਼ੁੱਧਤਾ ਲਈ ਰੁੱਖ ਲਗਾਉਣੇ, ਲੰਗਰ ਲਾਉਣੇ, ਜਿਹੜੇ ਮੈਡੀਕਲ ਕੈਂਪ ਲਵਾਉਣੇ, ਅੱਖਾਂ ਦੇ ਵਿੱਚ ਜਿਨ੍ਹਾਂ ਦੀ ਨਿਗਾਹ ਚਲੀ ਜਾਂਦੀ ਆ ਜਾਂ ਨਿਗਾਹ ਘੱਟ ਹੁੰਦੀ ਹੈ, ਉਹਨਾਂ ਲਈ ਮੈਡੀਕਲ ਅੱਖਾਂ ਦੇ ਕੈਂਪ ਲਾ ਕੇ ਉਹਨਾਂ ਦੀ ਨਿਗਾਹ ਬਣਵਾਉਣੀ, ਇਹ ਸਾਰੇ ਕਾਰਜ ਪਰਉਪਕਾਰ ਦੇ ਮਹਾਂਪੁਰਖ ਬਾਬਾ ਵਾਹਿਗੁਰੂ ਸਿੰਘ ਜੀ ਕਰਦੇ ਆ। ਸੋ ਮੈਂ ਸਮੁੱਚੇ ਸਾਡੇ ਨਿਰਮਲ ਭੇਖ ਵੱਲੋਂ, ਨਿਰਮਲ ਭੇਖ ਦੇ ਮੁਖੀ ਸੰਤ ਬਾਬਾ ਰੇਸ਼ਮ ਸਿੰਘ ਜੀ ਜੋ ਸ੍ਰੀ ਮਹੰਤ ਨੇ ਪੰਚਾਇਤੀ ਅਖਾੜਾ ਨਿਰਮਲਾ ਕਨਖਲ ਡੇਰਾ ਧਰਮ ਧੁਜਾ ਪਟਿਆਲਾ ਦੇ ਸ੍ਰੀ ਮਹੰਤ ਸਾਹਿਬ ਨੇ, ਉਹਨਾਂ ਵੱਲੋਂ ਸਾਡੇ ਪ੍ਰਧਾਨ ਜੀ ਪਹੁੰਚੇ ਹੋਏ ਆ, ਨਿਰਮਲ ਮਾਲਵਾ ਸਾਧੂ ਸੰਘ ਦੇ ਮਹੰਤ ਚਮਕੌਰ ਸਿੰਘ ਜੀ ਲੋਹਗੜ੍ਹ ਵਾਲੇ, ਹੋਰ ਵੀ ਮਹਾਂਪੁਰਖ ਜਿੰਨੇ ਪਹੁੰਚੇ ਆ, ਮੈਂ ਸਾਰਿਆਂ ਵੱਲੋਂ ਜਿੱਥੇ ਮਹਾਂਪੁਰਖਾਂ ਨੂੰ ਇਸ ਸਮੇਂ ਵਧਾਈ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ, ਉੱਥੇ ਸਾਰੀਆਂ ਹੀ ਸੰਗਤਾਂ ਨੂੰ, ਸਾਰੇ ਹੀ ਪਰਿਵਾਰਾਂ ਨੂੰ ਜਿਹੜੇ ਆਂਦਾ ਇੱਕ ਦੂਜੇ ਨਾਲ ਸੰਜੋਗ ਜੁੜ ਰਹੇ ਆ, ਉਹਨਾਂ ਦਾ ਮੇਲ ਹੋ ਰਿਹਾ ਬੱਚਿਆਂ ਦਾ, ਸੋ ਉਹਨਾਂ ਨੂੰ ਵੀ ਮੈਂ ਇਸ ਸ਼ੁਭ ਸਮੇਂ ਤੇ ਵਧਾਈ ਦਿੰਦਾ। ਸੋ ਸਤਿਗੁਰੂ ਕਿਰਪਾ ਕਰਨ ਸੰਸਾਰ ਦੇ ਜਿੰਨੇ ਵੀ ਸੁੱਖ ਹੈ ਇਸ ਬੱਚਿਆਂ ਦੀ ਝੋਲੀ ਵਿੱਚ ਪਾਉਣ ਅਤੇ ਬੱਚੇ ਗੁਰੂ ਦੇ ਦਰ ਘਰ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਨ। ਸਾਰੀ ਸੰਗਤ ਦਾ ਮੈਂ ਫੇਰ ਧੰਨਵਾਦ ਕਰਦਾ ਹੋਇਆ ਬਾਬਾ ਵਾਹਿਗੁਰੂ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਅੱਗੇ ਅਰਦਾਸ ਹੈ ਕਿ ਬਾਬਿਆਂ ਨੂੰ, ਮਹਾਂਪੁਰਖਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਇਹ ਲੋਕ ਭਲਾਈ ਦੇ ਕਾਰਜ, ਲੋਕਾਂ ਦੇ ਭਲੇ ਦੇ ਕਾਰਜ ਆਈਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਖੁਸ਼ਬੀਰ ਸਿੰਘ ਸ਼ਾਸਤਰੀ, ਮੁੱਖ ਪ੍ਰਚਾਰਕ ਸ਼੍ਰੀ ਉਦਾਸੀਨ ਅਖਾੜਾ ਰਾਜਪੁਰਾ ਮਸਾਣੀ, ਜਨਰਲ ਸਕੱਤਰ ਅੰਤਰਰਾਸ਼ਟਰੀ ਉਦਾਸੀਨ ਸਰਬ ਧਰਮ ਸੇਵਾ ਸਮਿਤੀ। ਅੱਜ ਸਾਡੇ ਦਰਮਿਆਨ ਸ਼੍ਰੀ ਮਹੰਤ ਬਾਬਾ ਰੇਸ਼ਮ ਸਿੰਘ ਜੀ ਮਹਾਰਾਜ ਮਹਾਮੰਡਲੇਸ਼ਵਰ ਇੱਕ ਹਜ਼ਾਰ ਅੱਠ ਡੇਰਾ ਧਰਮ ਧੁਜਾ ਹਰਿਦੁਆਰ ਕਨਖਲ ਉੱਤਰਾਖੰਡ ਸ਼੍ਰੀ ਨਿਰਮਲ ਪੰਚਾਇਤੀ ਅਖਾੜਾ ਤੋਂ ਸਾਡੇ ਦਰਮਿਆਨ ਪਹੁੰਚੇ ਹਨ। ਸਭ ਤੋਂ ਪਹਿਲਾਂ ਸ਼੍ਰੀ ਮਹੰਤ ਬਾਬਾ ਵਾਹਿਗੁਰੂ ਸਿੰਘ ਜੀ ਮਹਾਰਾਜ ਸ਼੍ਰੀ ਉਦਾਸੀਨ ਅਖਾੜਾ ਰਾਜਪੁਰਾ ਮਸਾਣੀ ਅਤੇ ਅੰਤਰਰਾਸ਼ਟਰੀ ਉਦਾਸੀਨ ਸਰਬਧਰਮ ਸੇਵਾ ਸਮਿਤੀ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਅਤੇ ਜੀਓ ਆਇਆਂ ਕੀਤਾ ਜਾਂਦਾ ਹੈ। ਮਹੰਤ ਬਾਬਾ ਹਾਕਮ ਸਿੰਘ ਜੀ ਮਹਾਰਾਜ ਔਰ ਮਾਲਵਾ ਮੰਡਲ ਦੇ ਪ੍ਰੈਜ਼ੀਡੈਂਟ ਮਹੰਤ ਚਮਕੌਰ ਸਿੰਘ ਜੀ, ਮਹੰਤ ਕੇਵਲ ਕਿਸ਼ਨ ਸਿੰਘ ਜੀ ਔਰ ਕਮਲ ਲਹਿਲ ਜੀ ਪਹੁੰਚੇ ਆ ਸਾਡੇ ਵਿੱਚ, ਔਰ ਹੋਰ ਵੀ ਜਿਹੜੇ ਜਿਤਨੇ ਵੀ ਪਤਵੰਤੇ ਸੱਜਣ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ। ਗ੍ਰਾਮ ਪੰਚਾਇਤ ਪਿੰਡ ਰਾਜਪੁਰਾ ਸਰਦਾਰ ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਸਾਰਿਆਂ ਦਾ, ਆਏ ਪਤਵੰਤੇ ਸੱਜਣਾਂ ਦਾ, ਸਾਧੂ ਮੰਡਲੀ ਦਾ, ਸੰਤ ਸਮਾਜ ਦਾ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ।
ਔਰ ਇਹ ਜੋ ਮਹਾਨ ਤਪ ਜੱਗ ਚੱਲ ਰਹੇ ਹਨ ਪਿਛਲੇ ਕਈ ਦਿਨਾਂ ਤੋਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜੋ ਧੁਰ ਕੀ ਬਾਣੀ, ਅਕਾਲੀ ਬਾਣੀ ਦੇ ਮਹਾਜਾਪ ਚੱਲ ਰਹੇ ਹਨ, ਅੱਜ ਗੁਰਸਿੱਖ ਪਿਆਰੇ ਉਹਨਾਂ ਜਾਪਾਂ ਦਾ ਭੋਗ ਪਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਮਹਾਂਪੁਰਖਾਂ ਨੇ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਗੁਰਮਤਿ ਰੀਤ ਅਨੁਸਾਰ ਔਰ ਅੱਖਾਂ ਦੇ ਫ੍ਰੀ ਚੈੱਕਅਪ ਔਰ ਅੱਖਾਂ ਦੇ ਲੈਂਸ ਜਿਹੜੇ ਪਵਾਏ ਜਾਂਦੇ ਹਨ, ਉਹਨਾਂ ਦੀ ਸੇਵਾ ਕੀਤੀ ਹੈ। ਔਰ ਫ੍ਰੀ ਬੂਟਿਆਂ ਦਾ ਜਿਹੜਾ ਮਹਾਰਾਜ ਮਹਾਂਪੁਰਖਾਂ ਵੱਲੋਂ ਲੰਗਰ ਲਾਇਆ ਜਾ ਰਿਹਾ ਹੈ, ਉਹ ਵੀ ਇਸੇ ਲੜੀ ਦੇ ਵਿੱਚ ਸ਼ਾਮਲ ਹੈ। ਔਰ ਜਿੱਥੇ ਸਮਾਜ ਭਲਾਈ ਦੇ ਕਾਰਜ ਕੀਤੇ ਜਾਂਦੇ ਹਨ, ਉੱਥੇ ਅਧਿਆਤਮਿਕ ਤੌਰ 'ਤੇ ਸ੍ਰੀ ਉਦਾਸੀਨ ਅਖਾੜਾ ਰਾਜਪੁਰਾ ਮਸਾਣੀ ਦੀ ਜੋ ਜਿਹੜੀ ਜਮ ਵਿੱਦਿਅਕ ਜਮਾਤ ਹੈ, ਉਹ ਪਿੰਡ ਕੁਰੜੀ ਅਤੇ ਕਨੌੜ ਦੋ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਸੰਥਿਆ ਦੇ ਰਹੀ ਹੈ। ਇਹ ਵੀ ਆਪ ਸਮੂਹ ਸੰਗਤ ਦੇ ਨਾਲ ਮੈਂ ਗੱਲ ਜਿਹੜੀ ਹੈ ਉਹ ਸਾਂਝੀ ਕਰਾਂ। ਔਰ ਕ ਦ ਸ੍ਰੀ ਜਪਜੀ ਸਾਹਿਬ ਦੀ ਜਿਹੜੀ ਸੰਥਿਆ ਹੈ, ਉਹ ਕੰਠ ਰੂਪ ਦੇ ਵਿੱਚ, ਕੰਠਾਸਥ ਰੂਪ ਦੇ ਵਿੱਚ ਮਹਾਂਪੁਰਖਾਂ ਵੱਲੋਂ ਦਿੱਤੀ ਗਈ ਹੈ। ਔਰ ਆ ਸਾਰੀਆਂ ਸੰਗਤਾਂ ਦਾ ਮਹਾਂਪੁਰਖਾਂ ਵੱਲੋਂ ਧੰਨਵਾਦ ਹੈ। ਸ਼੍ਰੀ ਮਹੰਤ ਮਹਾਰਾਜ ਬਾਬਾ ਰੇਸ਼ਮ ਸਿੰਘ ਜੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸ੍ਰੀ ਨਿਰਮਲ ਪੰਚਾਇਤੀ ਅਖਾੜਾ ਹਰਿਦੁਆਰ ਉੱਤਰਾਖੰਡ ਕਨਖਲ ਔਰ ਮਹੰਤ ਬਾਬਾ ਹਾਕਮ ਸਿੰਘ ਜੀ ਮਹਾਰਾਜ ਗੰਡੇਵਾਲ, ਸ਼੍ਰੀ ਨਿਰਮਲ ਭੇਖ ਭੂਸ਼ਣ ਪੰਜਾਬ ਭਾਰਤ ਵਿਸ਼ਵ, ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਹੈ। ਸ੍ਰੀ ਨਿਰਮਲ ਮਾਲਵਾ ਮੰਡਲ ਦੇ ਪ੍ਰਧਾਨ ਬਾਬਾ ਚਮਕੌਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਔਰ ਪੰਡਿਤ ਕੇਵਲ ਕਿਸ਼ਨ ਸਿੰਘ ਜੀ ਮਹਾਰਾਜ ਜਿਹੜੇ ਸਾਡੇ ਵਿੱਚ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਆਈਆਂ ਸੰਗਤਾਂ ਨੂੰ ਭਾਈ ਤਹਿ ਦਿਲ ਤੋਂ ਮਹਾਂਪੁਰਖਾਂ ਵੱਲੋਂ ਇੱਕ ਵਾਰ ਫਿਰ ਪਿੰਡ ਨਗਰ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਧੰਨਵਾਦ। ਜੀਓ ਆਇਆਂ ਪਤਵੰਤੇ ਸੱਜਣਾ ਦਾ ਧੰਨਵਾਦ ਕੀਤਾ ਜਾਂਦਾ ਹੈ। ਮਹਾਂਪੁਰਖਾਂ ਵੱਲੋਂ ਇਹ ਬੇਨਤੀ ਹੈ ਕਿ ਭਾਈ ਆਪਣੇ ਜੀਵਨ ਮਨੋਰਥ ਨੂੰ ਸਫਲ ਕਰਦਿਆਂ ਹੋਇਆਂ ਜਿੱਥੇ ਧਰਮ ਭਲਾਈ ਦੇ ਕਾਰਜ ਕੀਤੇ ਜਾਂਦੇ ਹਨ, ਲੋਕ ਭਲਾਈ ਦੇ ਕਾਰਜ ਕੀਤੇ ਜਾਂਦੇ ਹਨ, ਉੱਥੇ ਆਪਣੇ ਜੀਵਨ ਨੂੰ ਸਫਲ ਕਰਨ ਮਾਤਰ ਜੋ ਇਹ ਐਤਵਾਰ ਦੇ ਦਿਹਾੜੇ ਲਗਾਤਾਰ ਜੋ ਮਹਾ ਸਿਮਰਨ ਜ ਜਿਹੜਾ ਜਪ ਚੱਲਦਾ ਹੈ, ਉਹਦੇ ਵਿੱਚ ਸੰਗਤਾਂ ਸ਼ਮੂਲੀਅਤ ਕਰਕੇ ਦਸਵੀਂ ਦੇ ਵਿੱਚ ਜਿਹੜੇ ਪਾਠ ਹੁੰਦੇ ਹਨ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਜਨਮ ਨੂੰ ਸਫਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।